ਬਹੁਤ ਪੁਰਾਣੇ ਸਮੇਂ ਦੀ ਗੱਲ ਆ। ਇੱਕ ਪਿੰਡ ਵਿੱਚ ਨਾ ਇੱਕ ਬਜ਼ੁਰਗ ਆਦਮੀ ਰਹਿੰਦਾ ਸੀ। ਉਹਦਾ ਨਾਂ ਨਿਰੰਜਣ ਸੀ, ਪਰ ਉਹ ਬਹੁਤ ਪਰੇਸ਼ਾਨ ਸੀ। ਪਰੇਸ਼ਾਨ ਸੀ ਉਹ ਆਪਣੇ ਚਾਰ ਪੁੱਤਰਾਂ ਦੇ ਨਿਠੱਲੇਪਨ ਕਰਕੇ। ਉਹਦੇ ਪੁੱਤਰ ਬਹੁਤ ਹੀ ਆਲਸੀ ਸੀ, ਕਿਸੇ ਕੰਮ ਨੂੰ ਹੱਥ ਨਹੀਂ ਸੀ ਲਗਾਉਂਦੇ ਤੇ ਉਹ ਬਜ਼ੁਰਗ ਆਦਮੀ ਨੂੰ ਸਾਰਾ ਕੰਮ ਆਪ ਕਰਨਾ ਪੈਂਦਾ ਸੀ। ਉਹ ਇਸ ਲਈ ਪਰੇਸ਼ਾਨ ਰਹਿੰਦਾ ਸੀ ਵੀ ਹੁਣ ਤੇ ਮੈਂ ਕਰਦਾ ਵਾਂ ਤੇ ਇਹ ਖਾਈ ਜਾਂਦੇ ਆ, ਤੇ ਮੇਰੇ ਤੋਂ ਬਾਅਦ ਇਹਨਾਂ ਦਾ ਕੀ ਬਣੂਗਾ, ਵੀ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੇ। ਉਹਨੂੰ ਇਕੱਲੇ ਖੇਤਾਂ ਵਿੱਚ ਕੰਮ ਕਰਨਾ ਪੈਂਦਾ ਸੀ, ਉਹਦੀ ਕੋਈ ਮਦਦ ਨਹੀਂ ਸੀ ਕਰਦੇ ਤੇ ਸਾਰੀ ਜ਼ਿੰਮੇਵਾਰੀ ਉਸ ਬਜ਼ੁਰਗ ਆਦਮੀ ਨਿਰੰਜਣ ਦੇ ਉੱਤੇ ਸੀ, ਘਰ ਦੀ, ਬਾਹਰ ਦੀ, ਖੇਤਾਂ ਦੀ, ਸਭ ਕਾਸੇ ਦੀ। ਤੇ ਇੱਕ ਦਿਨ ਕੀ ਹੁੰਦਾ ਵਾ ਵੀ ਉਹ ਬਿਮਾਰ ਪੈ ਜਾਂਦਾ, ਉਹਦੀ ਤਬੀਅਤ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੀ ਤੇ ਇਸ ਤਰ੍ਹਾਂ ਲੱਗਦਾ ਸੀ ਵੀ ਜਿਸ ਤਰ੍ਹਾਂ ਹੁਣ ਉਹਨੇ ਬਚਣਾ ਨਹੀਂ ਹੈਗਾ। ਤੇ ਉਹ ਬਿਮਾਰ ਪਿਆ ਵੀ ਸੋਚਣ ਲੱਗਾ ਵੀ ਹੁਣ ਇਹਨਾਂ ਦਾ ਬਣੂਗਾ ਕੀ, ਵੀ ਮੈਂ ਤੇ ਹੁਣ ਬਚਣਾ ਨਹੀਂ ਹੈਗਾ। ਤੇ ਉਹ ਬੱਚਿਆਂ ਬਾਰੇ, ਆਪਣੇ ਬੇਟਿਆਂ ਬਾਰੇ ਸੋਚ ਰਿਹਾ ਸੀ। ਤੇ ਫਿਰ ਉਹਨੇ ਉਹਨਾਂ ਚਾਰਾਂ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਮੇਰੇ ਕੋਲ ਇੱਕ ਖਜ਼ਾਨਾ ਵਾ ਤੇ ਮੈਂ ਹੁਣ ਲੱਗਦਾ ਬਚਣਾ ਨਹੀਂ ਹੈਗਾ, ਮੇਰਾ ਆਖਰੀ ਸਮਾਂ ਆ ਗਿਆ ਵਾ। ਤੇ ਮੈਂ ਸੋਚਿਆ ਵੀ ਤੁਸੀਂ ਕਰਦੇ ਕਤਰਦੇ ਤੇ ਕੁਛ ਵੀ ਨਹੀਂ ਆ, ਜੇ ਤੁਹਾਨੂੰ ਉਹ ਮਿਲ ਜੂਗਾ ਤੇ ਤੁਹਾਡੀ ਜ਼ਿੰਦਗੀ ਜਿਹੜੀ ਉਹ ਸੌਖੀ ਲੰਘ ਜੂਗੀ। ਫਿਰ ਉਹਨੇ ਕਿਹਾ ਵੀ ਮੇਰੀ ਇੱਕ ਗੱਲ ਜਿਹੜੀ ਧਿਆਨ ਨਾਲ ਸੁਣੋ, ਉਹ ਜਿਹੜਾ ਸਾਰਾ ਖਜ਼ਾਨਾ ਨਾ ਉਹ ਮੈਂ ਇੱਕ ਸੰਦੂਕ ਵਿੱਚ ਛੁਪਾ ਕੇ ਰੱਖਿਆ ਹੋਇਆ ਵਾ। ਤੇ ਉਹਨੇ ਕਿਹਾ ਕਿ ਮੈਂ ਸਾਰੀ ਉਮਰ ਇਹ ਕੋਸ਼ਿਸ਼ ਕੀਤੀ ਵੀ ਤੁਸੀਂ ਆਪਣੇ ਦਮ ਤੇ ਕੁਛ ਕਰੋ, ਆਪਣੀ ਮਿਹਨਤ ਨਾਲ ਕੁਛ ਕਰੋ, ਪਰ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਇਸ ਤਰ੍ਹਾਂ ਕੁਝ ਕਰ ਸਕਦੇ ਆ। ਤੇ ਹੁਣ ਮੈਨੂੰ ਲੱਗ ਰਿਹਾ ਵਾ ਵੀ ਮੇਰਾ ਆਖਰੀ ਵਕਤ ਆ, ਤੇ ਮੈਂ ਸੋਚਿਆ ਵੀ ਉਹ ਸੰਦੂਕ ਬਾਰੇ ਤੁਹਾਨੂੰ ਦੱਸ ਦਵਾਂ ਵੀ ਉਹ ਕਿੱਥੇ ਆ, ਤੇ ਤੁਸੀਂ ਉਹ ਕੀਮਤੀ ਜਿਹੜਾ ਖਜ਼ਾਨਾ, ਜੇਵਰ ਆ, ਸੋਨਾ ਚਾਂਦੀ ਆ, ਉਹ ਕੱਢ ਕੇ ਤੇ ਸੁੱਖ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਲਿਓ। ਤੇ ਫਿਰ ਉਹਨਾਂ ਚਾਰੇ ਪੁੱਤਰਾਂ ਨੇ ਆਪਣੇ ਪਿਤਾ ਨੂੰ ਪੁੱਛਿਆ ਵੀ ਉਹ ਜਿਹੜਾ ਸੰਦੂਕ ਆ ਜਿਹਦੇ ਤੋਂ ਤੁਸੀਂ ਕਿਹਾ ਵਾ ਸਾਰਾ ਕੁਝ ਰੱਖਿਆ, ਉਹ ਹੈ ਕਿੱਥੇ ਆ? ਫਿਰ ਉਹ ਬਜ਼ੁਰਗ ਆਦਮੀ ਨਿਰੰਜਨ ਨੇ ਕਿਹਾ ਕਿ ਉਹ ਜਿਹੜਾ ਸੰਦੂਕ ਆ ਨਾ ਸਾਰੇ ਖਜ਼ਾਨੇ ਨਾਲ ਭਰਿਆ, ਉਹ ਆਪਣੀ ਇੱਕ ਜਿਹੜੀ ਬੰਜਰ ਜ਼ਮੀਨ ਆ, ਜਿਹੜੀ ਆਪਾਂ ਕਦੀ ਵਾਹੀ ਨਹੀਂ, ਕੁਛ ਬੀਜਿਆ ਨਹੀਂ, ਉਹਦੇ ਵਿੱਚ ਮੈਂ ਦੱਬਿਆ ਹੋਇਆ ਵਾ। ਤੇ ਪਰ ਹੁਣ ਮੈਨੂੰ ਇਹ ਯਾਦ ਨਹੀਂ ਆ ਰਿਹਾ ਕਿ ਮੈਂ ਉਹ ਸੰਦੂਕ, ਉਹ ਸਾਰੀ ਜਿਹੜੀ ਆਪਣੀ ਬੰਜਰ ਜ਼ਮੀਨ ਆ, ਉਹਦੇ 'ਚ ਕਿੱਥੇ ਗੱਡਿਆ ਹੈਗਾ ਵਾ। ਤੇ ਇੰਨਾ ਕਹਿ ਕੇ ਉਹਦੀ ਜਿਹੜੀ ਬਜ਼ੁਰਗ ਆਦਮੀ ਸੀ ਉਹਦੀ ਮੌਤ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਉਹਦਾ ਬਜ਼ੁਰਗ ਆਦਮੀ ਦਾ ਕਿਰਿਆ ਕਰਮ ਕਰਨ ਤੋਂ ਬਾਅਦ ਉਹ ਪਹਿਲਾਂ ਤੇ ਬੈਠੇ ਰਹੇ ਘਰ, ਫਿਰ ਉਹਨਾਂ ਸੋਚਿਆ ਵੀ ਇਸ ਤਰ੍ਹਾਂ ਬੈਠਿਆਂ ਤੇ ਹੁਣ ਕੁਝ ਖਾਣ ਪੀਣ ਨੂੰ ਨਹੀਂ ਮਿਲਣਾ ਹੈਗਾ। ਤੇ ਉਹਨਾਂ ਨੂੰ ਯਾਦ ਆਇਆ ਵੀ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਖਜ਼ਾਨੇ ਬਾਰੇ ਕਿਹਾ ਸੀ, ਤੇ ਉਹਨਾਂ ਨੇ ਚੌਵਾਂ ਨੇ ਨਾ ਉਹ ਸੰਦੂਕ ਲੱਭਣ ਦਾ ਜਿਹੜਾ ਫੈਸਲਾ ਕਰ ਲਿਆ।
ਤੇ ਉਹ ਸੰਦੂਕ ਲੱਭਣ ਲਈ ਉਹਨਾਂ ਸਾਰਾ ਖੇਤ ਜਿਹੜਾ ਸੀ ਉਹ ਗੋਡ ਦਿੱਤਾ, ਪਰ ਸੰਦੂਕ ਉਹਨਾਂ ਨੂੰ ਮਿਲਿਆ ਹੀ ਨਹੀਂ। ਹੁਣ ਜਿਹੜਾ ਖੇਤ ਉਹਨਾਂ ਗੋਡਿਆ ਸੀ ਨਾ, ਉਹ 'ਚ ਇੱਕ ਜਗ੍ਹਾ ਬਚੀ ਸੀ ਜਿਹੜੀ ਉਹਨਾਂ ਗੋਡੀ ਨਹੀਂ। ਉਹਨਾਂ ਸੋਚਿਆ ਵੀ ਹੋ ਸਕਦਾ ਜਿਹੜੀ ਇਹ ਜਗ੍ਹਾ ਗੋਡਣ ਵਾਲੀ ਆ, ਇਹਦੇ ਵਿੱਚ ਹੀ ਸੰਦੂਕ ਹੋਵੇ। ਫਿਰ ਉਹਨਾਂ ਉਸ ਜਗ੍ਹਾ ਨੂੰ ਗੋਡਣਾ ਸ਼ੁਰੂ ਕਰ ਦਿੱਤਾ, ਪਰ ਸੰਦੂਕ ਤੇ ਉੱਥੋਂ ਹੀ ਨਾ ਮਿਲਿਆ, ਪਰ ਉੱਥੋਂ ਸਿਰਫ ਪਾਣੀ ਨਿਕਲਿਆ। ਹੁਣ 2 ਸਾਲ ਦੇ ਬਾਅਦ ਉਹਨਾਂ ਜਿਹੜੇ ਚਾਰੇ ਭਰਾ ਸੀ ਨਾ, ਉਹਨਾਂ ਦੀ ਹਾਲਤ ਬੜੀ ਖਰਾਬ ਹੋ ਗਈ, ਕਿਉਂਕਿ ਉਹਨਾਂ ਕੋਲ ਖਾਣ ਲਈ ਵੀ ਕੁਛ ਨਹੀਂ ਸੀ ਤੇ ਉਹਨਾਂ ਨੂੰ ਆਦਤ ਵੀ ਨਹੀਂ ਸੀ ਕੰਮ ਕਰਨ ਦੀ। ਉਹਨਾਂ ਦੀ ਹਾਲਤ ਬੜੀ ਖਰਾਬ ਹੁੰਦੀ ਜਾ ਰਹੀ ਸੀ ਭੁੱਖ ਨਾਲ, ਗਰੀਬੀ ਨਾਲ। ਤੇ ਉਹ ਆਪਣੇ ਪਿਤਾ ਨੂੰ ਕੋਸਣ ਲੱਗ ਪਏ ਵੀ ਉਹਨਾਂ ਨੇ ਕਿੱਥੇ ਸੰਦੂਕ ਰੱਖਿਆ ਜਿਹੜਾ ਸਾਨੂੰ ਸਹੀ ਜਗ੍ਹਾ ਨਹੀਂ ਦੱਸ ਕੇ ਗਏ, ਤੇ ਸੰਦੂਕ ਦੇ ਚੱਕਰ ਵਿੱਚ ਅਸੀਂ ਉਹ ਸਾਰੀ ਜਿਹੜੀ ਬੰਜਰ ਜ਼ਮੀਨ ਸੀ ਉਹਨੂੰ ਉਪਜਾਊ ਬਣਾ ਦਿੱਤਾ ਤੇ ਉੱਥੋਂ ਪਾਣੀ ਵੀ ਨਿਕਲਿਆ, ਪਰ ਸੰਦੂਕ ਨਹੀਂ ਸਾਨੂੰ ਮਿਲਿਆ। ਤੇ ਫਿਰ ਉਹਨਾਂ ਨੇ ਇੱਕ ਭਰਾ ਨੇ ਉਹਨਾਂ ਨੂੰ ਦੂਜਿਆਂ ਨੂੰ ਸੁਝਾਅ ਦਿੱਤਾ ਵੀ ਹੁਣ ਆਪਾਂ ਜ਼ਮੀਨ ਤੇ ਗੋਡ ਲਈ ਆ ਤੇ ਪਾਣੀ ਵੀ ਹੈਗਾ ਵਾ, ਕਿਉਂ ਨਾ ਉਹਦੇ 'ਚ ਆਪਾਂ ਸਬਜ਼ੀਆਂ ਬੀਜ ਦਈਏ, ਕਮ ਸੇ ਕਮ ਸਾਨੂੰ ਖਾਣ ਨੂੰ ਤਾਂ ਕੁਛ ਮਿਲੂਗਾ ਤੇ ਇਸ ਨਾਲ ਸਾਡੇ ਖੁਦ ਦੇ ਖਾਣ ਦਾ ਇੰਤਜ਼ਾਮ ਹੋ ਜੂ। ਇਹ ਗੱਲ ਸੁਣ ਕੇ ਜਿਹੜੇ ਦੂਸਰੇ ਭਰਾ ਸੀ ਉਹਨਾਂ ਨੇ ਵੀ ਉਹਦੀ ਹਾਮੀ ਭਰ ਦਿੱਤੀ ਤੇ ਫਿਰ ਉਹਨਾਂ ਨੇ ਨਾ ਉਹ ਜਿਹੜੀ ਜ਼ਮੀਨ ਸੀ ਨਾ, ਉਹ 'ਚ ਸਬਜ਼ੀਆਂ ਬੀਜਣੀਆਂ ਸ਼ੁਰੂ ਕਰ ਦਿੱਤੀਆਂ। ਤੇ ਇਸ ਤਰ੍ਹਾਂ ਉਹਨਾਂ ਜਦੋਂ ਸਬਜ਼ੀਆਂ ਬੀਜੀਆਂ, ਕਿਉਂਕਿ ਪਾਣੀ ਵੀ ਖੇਤ 'ਚ ਕਾਫੀ ਜ਼ਿਆਦਾ ਸੀ, ਉਹਨਾਂ ਨੂੰ ਮਿਲ ਗਿਆ ਤੇ ਉਹਨਾਂ ਦੀਆਂ ਸਬਜ਼ੀਆਂ ਬਹੁਤ ਜ਼ਿਆਦੀਆਂ ਉੱਗੀਆਂ। ਫਿਰ ਉਹਨਾਂ ਦੇ ਖਾਣ ਤੋਂ ਵੱਧ ਬਣੀਆਂ ਤਾਂ ਉਹਨਾਂ ਨੇ ਉਹ ਵੇਚਣੀਆਂ ਸ਼ੁਰੂ ਕਰ ਦਿੱਤੀਆਂ ਤੇ ਇਸ ਤਰ੍ਹਾਂ 5 ਸਾਲਾਂ ਵਿੱਚ ਉਹ ਪਿੰਡ 'ਚ ਸਭ ਤੋਂ ਅਮੀਰ ਆਦਮੀ ਬਣ ਗਏ। ਫਿਰ ਉਹਨਾਂ ਨੂੰ ਆਪਣੇ ਪਿਤਾ ਦੀ ਗੱਲ ਯਾਦ ਆਈ। ਉਹ ਸਮਝ ਗਏ ਕਿ ਉਹਨਾਂ ਨੇ ਉਹ ਸੰਦੂਕ ਵਾਲੀ ਝੂਠੀ ਜਿਹੜੀ ਗੱਲ ਉਹਨਾਂ ਨੂੰ ਕਿਉਂ ਕਹੀ ਸੀ, ਤਾਂ ਕਿ ਅਸੀਂ ਆਪਣਾ ਇਹ ਆਲਸਪੁਣਾ ਛੱਡ ਕੇ ਮਿਹਨਤ ਕਰਨਾ ਸ਼ੁਰੂ ਕਰ ਦਈਏ। ਤੇ ਹੁਣ ਇੰਨੀ ਉਹਨਾਂ ਦੀ ਮਿਹਨਤ ਕਰਨ ਨਾਲ ਜਿੰਨੀ ਉਹਨਾਂ ਨੂੰ ਆਮਦਨ ਹੁੰਦੀ, ਉਹ ਹੋਰ ਜ਼ਮੀਨ ਖਰੀਦ ਲੈਂਦੇ ਤੇ ਉਹਨਾਂ ਕੋਲ ਇੰਨੀ ਜ਼ਿਆਦਾ ਸੰਪਤੀ ਜਿਹੜੀ ਬਣ ਗਈ ਸੀ ਨਾ, ਇੰਨਾ ਸਾਰਾ ਕੁਝ ਬਣ ਗਿਆ ਸੀ, ਉਹਨਾਂ ਨੂੰ ਲੱਗਣ ਲੱਗਾ ਕਿ ਇਹੀ ਅਸਲੀ ਖਜ਼ਾਨਾ ਸੀ ਜਿਹੜੇ ਸਾਨੂੰ ਪਿਤਾ ਜੀ ਜਿਉਂਦੇ ਜੀ ਵੀ ਸਮਝਾਉਣਾ ਚਾਹੁੰਦੇ ਸੀ, ਪਰ ਅਸੀਂ ਸਮਝੇ ਹੀ ਨਹੀਂ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਮਿਹਨਤ ਨਾਲ ਕੋਈ ਵੀ ਵੱਡੇ ਤੋਂ ਵੱਡਾ ਖਜ਼ਾਨਾ ਪ੍ਰਾਪਤ ਕੀਤਾ ਜਾ ਸਕਦਾ। ਆਲਸੀ ਜਿਹੜਾ ਇਨਸਾਨ ਹੁੰਦਾ ਨਾ, ਹਮੇਸ਼ਾ ਦੂਜਿਆਂ ਤੇ ਨਿਰਭਰ ਕਰਦਾ ਜਾਂ ਆਪਣੀ ਕਿਸਮਤ ਦੇ ਸਹਾਰੇ ਬੈਠਾ ਰਹਿੰਦਾ ਵੀ ਮੈਨੂੰ ਆਹ ਮਿਲ ਜੂ, ਮੈਨੂੰ ਉਹ ਮਿਲ ਜੂ। ਤੇ ਮਿਹਨਤ ਜਿਹੜਾ ਕਰਦਾ ਨਾ, ਉਹਨੂੰ ਸਭ ਕੁਝ ਮਿਲ ਜਾਂਦਾ ਵਾ। ਜਿੱਦਾਂ ਬਜ਼ੁਰਗ ਆਦਮੀ ਨੇ ਆਪਣੇ ਜਿਹੜੇ ਪੁੱਤਰ ਸੀ ਉਹਨਾਂ ਨੂੰ ਇੱਕ ਝੂਠੀ ਕਹਾਣੀ ਸੁਣਾ ਕੇ ਉਹਨਾਂ ਨੂੰ ਕੰਮ ਕਰਨ ਲਈ ਮਜਬੂਰ ਕਰ ਦਿੱਤਾ ਤੇ ਉਹ ਬਿਨਾਂ ਕਿਸੇ ਸੋਚੇ ਸਮਝੇ ਇੱਕ ਬੰਜਰ ਜ਼ਮੀਨ ਤੋਂ ਉਹਨਾਂ ਨੇ ਉਹਨੂੰ ਉਪਜਾਊ ਜ਼ਮੀਨ ਬਣਾ ਦਿੱਤਾ। ਆਖਰਕਾਰ ਉਹਨਾਂ ਦੀ ਮਿਹਨਤ ਰੰਗ ਲਿਆਈ ਤੇ ਉਹੀ ਜ਼ਮੀਨ ਉਹਨਾਂ ਦੀ ਜ਼ਿੰਦਗੀ ਦਾ ਅਸਲੀ ਖਜ਼ਾਨਾ ਬਣ ਗਈ। ਇਹ ਕਹਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਧਨ ਦੌਲਤ ਤੋਂ ਜ਼ਿਆਦਾ ਜਿਹੜਾ ਮਿਹਨਤ ਕਰਨਾ ਦੀ ਆਦਤ ਆ ਨਾ, ਉਹ ਹੋਣੀ ਚਾਹੀਦੀ ਆ। ਤੇ ਉਹ ਬਜ਼ੁਰਗ ਆਦਮੀ ਸੱਚ ਹੀ ਸੋਚਦਾ ਸੀ ਕਿ ਜੇ ਮੈਂ ਕੋਈ ਖਜ਼ਾਨਾ ਆਪਣੇ ਬੱਚਿਆਂ ਨੂੰ ਦੇ ਵੀ ਦਊਂ ਨਾ, ਤੇ ਉਹ ਜਦੋਂ ਤੱਕ ਖਜ਼ਾਨਾ ਖਤਮ ਨਹੀਂ ਆਉਂਦਾ ਉਹਨੂੰ ਵਰਤੀ ਜਾਣਗੇ, ਤੇ ਪਰ ਕੰਮ ਕਰਨ ਦੀ ਆਦਤ, ਮਿਹਨਤ ਕਰਨ ਦੀ ਆਦਤ ਉਹਨਾਂ ਨੂੰ ਕਦੀ ਵੀ ਨਹੀਂ ਪਊਗੀ।
ਤੇ ਉਹ ਹੌਲੀ ਹੌਲੀ ਸਾਰਾ ਕੁਝ ਗਵਾ ਲੈਣਗੇ। ਪਰ ਜੋ ਮਿਹਨਤ ਨਾਲ ਉਹਨਾਂ ਦਾ ਕਮਾਇਆ ਹੋਊਗਾ ਨਾ ਪੈਸਾ, ਤੇ ਉਹ ਸਫਲਤਾ ਜਿਹੜੀ ਆ ਨਾ, ਉਹ ਹਮੇਸ਼ਾ ਟਿਕੀ ਰਹਿੰਦੀ, ਕਿਉਂਕਿ ਬੰਦੇ ਨੇ ਮਿਹਨਤ ਕੀਤੀ ਹੁੰਦੀ ਆ ਨਾ, ਤੇ ਉਹ ਚੀਜ਼ ਨੂੰ ਉਹ ਚੰਗੀ ਤਰ੍ਹਾਂ ਵਰਤਦਾ ਵਾ, ਇੱਕ ਸਲੀਕੇ ਨਾਲ ਰੱਖਦਾ ਵਾ। ਜਿਹੜੀ ਫਰੀ ਦੀ ਮਿਲੀ ਹੁੰਦੀ ਨਾ, ਉਹਦੀ ਬੰਦਾ ਕਦਰ ਨਹੀਂ ਕਰਦਾ। ਜਿਹੜੀ ਮਿਹਨਤ ਨਾਲ ਪ੍ਰਾਪਤ ਕੀਤੀ ਹੁੰਦੀ, ਉਹਦੀ ਕਦਰ ਕਰਦਾ, ਇੱਕ ਉਹਦੇ ਲਈ ਪਲੈਨਿੰਗ ਕਰਦਾ ਵੀ ਉਹਨੂੰ ਕਿਸ ਤਰ੍ਹਾਂ ਇਨਵੈਸਟ ਕਰਕੇ ਅਸੀਂ ਹੋਰ ਜਿਹੜੀ ਆਮਦਨ ਆ, ਹੋਰ ਆਪਣਾ ਤਰੱਕੀ ਕਰ ਸਕਦੇ ਹਾਂ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤੇ ਹੋਰ ਲੋਕਾਂ ਤੱਕ ਵੀ ਪਹੁੰਚਾਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰੋ ਤੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ ਇਸ ਤਰ੍ਹਾਂ ਦੀਆਂ ਨਵੀਆਂ ਤੋਂ ਨਵੀਆਂ ਕਹਾਣੀਆਂ ਸੁਣਨ ਲਈ, ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ।